ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਅਨਮੌਸਮੀ ਤਾਪਮਾਨ ਨੇ ਰਿਕਾਰਡ ਤੋੜ ਦਿੱਤੇ ਨੇ, ਪਰ ਮੌਸਮ ਵਿਗਿਆਨ ਦੇ ਅਨੁਸਾਰ ਗਰਮੀ ਆਉਣ ਵਾਲੀ ਹੈ। ਇਸ ਹਫ਼ਤੇ ਦੇ ਅੰਤ ਦੇ ਵਿੱਚ B C ਵਿੱਚ ਤਾਪਮਾਨ ਬਹੁਤ ਘਟ ਰਿਹਾ ਹੈ, ਜੋ ਕਿ ਸਧਾਰਨ ਤੌਰ ਦੇ ਉੱਤੇ ਇਸ ਸਮੇਂ ਦੇ ਮੌਸਮ ਦੇ ਲਈ ਅਨਉਪਯੁਕਤ ਮੰਨਿਆ ਜਾਂਦਾ ਹੈ। ਇਹ ਘੱਟ ਤਾਪਮਾਨ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਪਿਛਲੇ ਕਈ ਸਾਲਾਂ ਦੇ ਰਿਕਾਰਡ ਤੋੜਦੇ ਹੋਏ ਦੇਖੇ ਗਏ ਨੇ, ਜਿਵੇਂ ਕਿ ਕੈਮਲੂਪਸ, ਕਲੋਨਾ ਤੇ ਪ੍ਰਿੰਸ ਜਾਰਜ ਵਰਗੀਆਂ ਥਾਵਾਂ ਤੇ ਤਾਪਮਾਨ ਅਜਿਹੇ ਪੱਧਰ ਤੱਕ ਪਹੁੰਚ ਗਿਆ ਹੈ ਜਿੱਥੇ ਇਹ ਪਹਿਲਾਂ ਕਦੇ ਵੀ ਨਹੀਂ ਗਿਆ। ਉਦਾਹਰਨ ਦੇ ਤੌਰ ਦੇ ਉੱਤੇ ਕਲੋਨਾ ਦੇ ਵਿੱਚ ਤਾਪਮਾਨ ਮਾਈਨਸ ਦੋ ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ, ਜੋ ਕਿ ਪਿਛਲੇ ਸੱਠ ਸਾਲਾਂ ਦੇ ਵਿੱਚ ਇਸ ਤਰ੍ਹਾਂ ਦਾ ਸਭ ਤੋਂ ਹੇਠਾਂ ਪਾਇਆ ਜਾਣ ਵਾਲਾ ਤਾਪਮਾਨ ਹੈ। ਮੌਸਮ ਵਿਗਿਆਨ ਦਾ ਕਹਿਣਾ ਹੈ ਕਿ ਇਹ ਜਿਹੜੀ ਸੰਕਟ ਹੈ, ਇਹ ਉਸ ਦਾ ਮੌਸਮੀ ਸੰਕਟ ਦਾ ਨਤੀਜਾ ਹੈ, ਜਿਸ ਵਿੱਚ ਉੱਤਰੀ ਮੌਸਮੀ ਹਵਾਵਾਂ ਨੇ B C ਦੇ ਵਿੱਚ ਠੰਡਾ ਜਿਹੜੀ ਹੈ ਠੰਡ ਪਾਈ ਹੋਈ ਹੈ। ਇਸ ਦੇ ਬਾਵਜੂਦ ਮੌਸਮ ਵਿਗਿਆਨ ਦਾਅਵਾ ਕਰ ਰਿਹਾ ਹੈ ਕਿ ਇਹ ਅਣਮੌਸਮੀ ਠੰਡ ਕਾਫੀ ਦੇਰ ਤੱਕ ਨਹੀਂ ਰਹੇਗੀ। ਅਗਲੇ ਕੁਝ ਹਫ਼ਤਿਆਂ ਦੇ ਵਿੱਚ ਤਾਪਮਾਨ ਦੁਬਾਰਾ ਸਧਾਰਨ ਪੱਧਰ ਤੇ ਆ ਜਾਣਗੇ ਤੇ ਗਰਮੀ ਆਉਣ ਵਾਲੀ ਹੈ। ਮੌਸਮ ਜਿਹੜੇ ਵਿਗਿਆਨੀ ਹੈ, ਉਹਨਾਂ ਦੀ ਅੰਦਾਜ਼ੇ ਦੇ ਅਨੁਸਾਰ ਜੂਨ ਦੇ ਅਖੀਰਲੇ ਹਫ਼ਤੇ ਦੇ ਵਿੱਚ B C ਵਿੱਚ ਗਰਮੀ ਵਾਪਸ ਆਵੇਗੀ ਤੇ ਤਾਪਮਾਨ ਵਧੇਗਾ। ਇਸ ਤਰ੍ਹਾਂ ਦੇ ਮੌਸਮੀ ਤਬਾਦਲੇ ਦੀ ਦੇ ਕਾਰਨ ਮੌਸਮ ਵਿਗਿਆਨੀਆਂ ਦੇ ਲਈ ਚਿੰਤਾ ਦਾ ਇੱਕ ਕਾਰਨ ਬਣ ਜਾਂਦੇ ਨੇ, ਕਿਉਂਕਿ ਇਹ ਪਿਛਲੇ ਕੁਝ ਸਾਲਾਂ ਦੇ ਮੌਸਮ ਬਦਲਾਅ ਦੇ ਰੁਝਾਨਾਂ ਦਾ ਹਿੱਸਾ ਹੋ ਸਕਦੇ ਨੇ। ਜਲਵਾਯੂ ਪਰਿਵਰਤਨ ਦੇ ਪ੍ਰਭਾਵਾਂ ਦੇ ਕਾਰਨ ਇਹ ਅਸਰ ਹੋ ਸਕਦੇ ਨੇ। ਇਸ ਲਈ ਮੌਸਮ ਵਿਗਿਆਨੀ ਇਸ ਤਰ੍ਹਾਂ ਦੇ ਮੌਸਮੀ ਪੈਟਰਨਾਂ ਦੇ ਉੱਤੇ ਨਜ਼ਰ ਰੱਖ ਰਹੇ ਨੇ ਤੇ ਲੋਕਾਂ ਨੂੰ ਸੁਰੱਖਿਅਤ ਅਤੇ ਤਿਆਰ ਰਹਿਣ ਦੀ ਸਲਾਹ ਦੇ ਰਹੇ ਨੇ। B C ਦੇ ਵਸਨੀਕਾਂ ਲਈ ਇਹ ਮਹੱਤਵਪੂਰਨ ਹੈ ਕਿ ਉਹ ਮੌਸਮ ਦੀਆਂ ਤਾਜ਼ਾ ਖਬਰਾਂ ਤੇ ਧਿਆਨ ਦੇਣ ਅਤੇ ਇਸੇ ਦੇ ਅਨੁਸਾਰ ਆਪਣੇ ਰੋਜ਼ਾਨਾ ਦੇ ਕਾਰਜ ਵਰਕਰਾਂ ਜਿਹੜੇ ਕਾਰਜ ਕਰਦੇ ਰਹਿਣ, ਜਿਵੇਂ ਕਿ ਮੌਸਮ ਵਾਪਸ ਸਧਾਰਨ ਹੋਵੇਗਾ, ਲੋਕ ਆਪਣੀਆਂ ਗਰਮੀਆਂ ਦੀਆਂ ਯੋਜਨਾਵਾਂ ਬਣਾ ਰਹੇ ਨੇ ਤੇ ਬਾਹਰਲੇ ਸਫ਼ਰਾਂ ਦਾ ਆਨੰਦ ਲੈ ਸਕਦੇ ਨੇ। ਮੌਸਮ ਵਿਗਿਆਨੀਆਂ ਦੇ ਕਹਿਣ ਦੇ ਮੁਤਾਬਕ B C ਦੇ ਵਿੱਚ ਜਲਦੀ ਹੀ ਗਰਮੀ ਦਾ ਆਨੰਦ ਦੁਬਾਰਾ ਵਾਪਸ ਆਵੇਗਾ ਤੇ ਲੋਕ ਹਫ਼ਤੇ ਦੇ ਅੰਤ ਵਿੱਚ ਹੋਈ ਠੰਡ ਨੂੰ ਸਿਰਫ ਇੱਕ ਅਜੀਬ ਬਦਲਾਅ ਵਜੋਂ ਯਾਦ ਕਰਨਗੇ। ਇਸ ਤਰ੍ਹਾਂ ਮੌਸਮ ਦੀ ਇਸ ਅਣਮੌਸਮੀ ਘਟੀ ਦੇ ਬਾਵ ਘਟੀ ਹੋਣ ਦੇ ਬਾਵਜੂਦ B C ਦੇ ਲੋਕਾਂ ਨੂੰ ਉਮੀਦ ਹੈ ਕਿ ਆਉਣ ਵਾਲੇ ਜਿਹੜੇ ਗਰਮੀ ਦੀਆਂ ਦਿਨਾਂ ਦੇ ਵਿੱਚ ਜਿਹੜਾ ਉਹ ਗਰਮੀ ਦੀ ਰੋਸ਼ਨੀ ਦਾ ਆਨੰਦ ਮਾਣ ਸਕਣਗੇ, ਯਾਨੀ ਕਿ ਕੋਈ ਵੀ ਉਹਨਾਂ ਦੇ ਪਲਾਨ ਨੇ ਤਾਂ ਉਹ ਇਹਨਾਂ ਪਲਾਨਾਂ ਨੂੰ ਪੂਰੇ ਕਰ ਸਕਦੇ ਨੇ। ਓਨਟਾਰੀਓ ਵਿੱਚ ਸ਼ਰਾਬ ਦੀ ਵਿਕਰੀ ਦੇ ਲਈ ਜ਼ਿੰਮੇਵਾਰ ਸਰਕਾਰੀ corporation Liquor Control Board of Ontario ਦੇ ਵਰਕਰਾਂ ਦੀ ਨੁਮਾਇੰਦਗੀ ਕਰਦੀ ਯੂਨੀਅਨ ਦਾ ਕਹਿਣਾ ਹੈ ਕਿ ਜੇ ਪੰਜ ਜੁਲਾਈ ਤੱਕ ਯੂਨੀਅਨ ਤੇ ਕਾਰਪੋਰੇਸ਼ਨ ਦਰਮਿਆਨ ਸਮਝੌਤਾ ਨਹੀਂ ਹੁੰਦਾ ਤਾਂ ਵਰਕਰ ਹੜਤਾਲ ਤੇ ਚਲੇ ਜਾਣਗੇ। ਕਰੀਬ ਦਸ ਹਜ਼ਾਰ L C B O ਵਰਕਰਾਂ ਦੀ ਨੁਮਾਇੰਦਗੀ ਕਰਦੀ union Ontario Public Service Employees Union ਨੇ ਕਿਹਾ ਹੈ ਕਿ ਇੱਕ ਯੂਨੀਅਨ ਨੇ ਕਿਹਾ ਕਿ ਓਨਟਾਰੀਓ ਦੀ ਲੇਬਰ ਮਿਨਿਸਟਰੀ ਨੂੰ ਨੋ ਬੋਰਡ ਰਿਪੋਰਟ ਦੀ ਉਹਨਾਂ ਬੇਨਤੀ ਕੀਤੀ ਹੈ, ਜੋ ਕਿ ਮਨਜ਼ੂਰ ਹੋ ਗਈ ਹੈ, ਜਿਸ ਤੋਂ ਸਤਾਰਾਂ ਦਿਨਾਂ ਬਾਅਦ ਵਰਕਰ ਕਾਨੂੰਨੀ ਤੌਰ ਤੇ ਹੜਤਾਲ ਦੀ ਸਥਿਤੀ ਦੇ ਵਿੱਚ ਹੋਣਗੇ। ਵਰਕਰਾਂ ਦੀ ਨੁਮਾਇੰਦਗੀ ਕਰ ਰਹੀ ਬਾਰਗੇਨਿੰਗ ਟੀਮ ਚੇਅਰ ਕੋਲੀਨ ਮੈਕਲੋਡ ਨੇ ਕਿਹਾ ਹੈ ਕਿ ਯੂਨੀਅਨ ਨੇ ਇਹ ਤਾਰੀਖ ਇਸ ਕਰਕੇ ਚੁਣੀ ਹੈ ਕਿਉਂਕਿ ਉਹ ਗਰਮੀਆਂ ਦਾ ਪਹਿਲਾ ਲੌਂਗ ਵੀਕਐਂਡ ਖਰਾਬ ਨਹੀਂ ਕਰਨਾ ਚਾਹੁੰਦੇ। ਉਹਨਾਂ ਕਿਹਾ ਕਿ ਅਸੀਂ ਸਪਸ਼ਟ ਕਰ ਦਈਏ ਕਿ ਅਸੀਂ ਸ਼ੱਕੀਆਂ ਜਿਹੜੀਆਂ ਸੁੱਕੀਆਂ ਸ਼ਰਾਬ ਤੋਂ ਜਿਹੜੀਆਂ ਸੱਖਣੀਆਂ ਨੇ ਜਾਂ ਫਿਰ ਗਰਮ ਨਹੀਂ ਹੁੰਦੀਆਂ। ਯੂਨੀਅਨ ਨੇ ਕਿਹਾ ਕਿ ਅਗਲੇ ਦੋ ਹਫ਼ਤਿਆਂ ਦੌਰਾਨ ਅੱਠ ਗੱਲਬਾਤ ਦੀਆਂ ਤਾਰੀਖਾਂ ਤੇ ਵੀ ਜੇ ਕੋਈ ਡੀਲ ਨਹੀਂ ਹੁੰਦੀ ਤਾਂ ਹੜਤਾਲ ਕੀਤੀ ਜਾਏਗੀ। ਸਤਾਨਵੇਂ ਫੀਸਦੀ ਐਲ ਸੀ ਬੀ ਓ ਮੁਲਾਜ਼ਮਾਂ ਨੇ ਹੜਤਾਲ ਦੇ ਹੱਕ ਦੇ ਵਿੱਚ ਵੋਟ ਪਾਈ ਹੈ। ਹਾਲਾਂਕਿ ਕਾਲਿਨ ਨੇ ਕਿਹਾ ਕਿ ਉਹਨਾਂ ਦਾ ਉਦੇਸ਼ ਇੱਕ ਇਕਰਾਰਨਾਮੇ ਤੱਕ ਪਹੁੰਚਣਾ ਹੈ। ਐਲ ਸੀ ਬੀ ਓ ਵਰਕਰ ਤਨਖਾਹਾਂ ਦੇ ਵਿੱਚ ਵਾਧੇ ਤੇ ਵਧੇਰੇ ਫੁੱਲ ਟਾਈਮ ਨੌਕਰੀਆਂ ਦੀ ਮੰਗ ਕਰ ਰਹੇ ਨੇ। ਉਹਨਾਂ ਦੇ ਮੁਤਾਬਕ ਐਲ ਸੀ ਬੀ ਓ ਦੀ ਕੁੱਲ ਵਰਕਫੋਰਸ ਵਿੱਚ ਸੱਤਰ ਫੀਸਦੀ ਹਿੱਸੇਦਾਰੀ ਪਾਰਟ ਟਾਈਮ ਨੌਕਰੀਆਂ ਦੀ ਹੈ। ਯੂਨੀਅਨ ਦੇ ਪ੍ਰੈਜ਼ੀਡੈਂਟ ਜੇਪੀ ਹੈਰਨਿਕ ਨੇ ਕਿਹਾ ਹੈ ਕਿ ਫੋਰਡ ਸਰਕਾਰ ਦੇ ਵੱਲੋਂ ਜਿਹੜੀ ਕਨਵੀਨੀਅੰਸ ਸਟੋਰਾਂ ਨੂੰ ਸ਼ਰਾਬ ਵੇਚਣ ਦੀ ਆਗਿਆ ਦੇਣ ਦੀ ਯੋਜਨਾ ਤੇ ਗਰੋਸਰੀ ਸਟੋਰਾਂ ਨੂੰ ਬੀਅਰ, ਵਾਈਨ ਅਤੇ ਹੋਰ ਕਾਕਟੇਲ ਵੇਚਣ ਦੀ ਇਜਾਜ਼ਤ ਦੇਣ ਕਰਕੇ ਐਲ ਸੀ ਬੀ ਓ ਵਰਕਰਾਂ ਦੇ ਵਿੱਚ ਨੌਕਰੀਆਂ ਗਵਾਉਣ ਦਾ ਡਰ ਵੱਧ ਗਿਆ ਹੈ। ਓਨਟਾਰੀਓ ਸਰਕਾਰ ਨੇ ਹਾਲ ਹੀ ਦੇ ਵਿੱਚ ਇੱਕ ਪੜਾਅਵਾਰ ਪਹੁੰਚ ਰਾਹੀਂ ਸ਼ਰਾਬ ਦੀ ਵਿਕਰੀ ਦੇ ਨਾਲ ਸੰਬੰਧਿਤ ਨਿਯਮਾਂ ਦੇ ਵਿੱਚ ਵਿਸਥਾਰ ਕੀਤਾ ਹੈ। ਮਈ ਦੇ ਵਿੱਚ ਫੋਰਡ ਨੇ ਐਲਾਨ ਕੀਤਾ ਸੀ ਕਿ ਲਾਇਸੈਂਸ ਸ਼ੁਦਾ ਰੀਟੇਲ ਸਟੋਰ, ਜੋ ਕਿ ਮੌਜੂਦਾ ਸਮੇਂ ਦੇ ਵਿੱਚ ਬੀਅਰ, ਸਾਈਡਰ ਅਤੇ ਵਾਈਨ ਵੇਚਦੇ ਨੇ, ਇੱਕ ਅਗਸਤ ਤੋਂ ਪੀਣ ਦੇ ਲਈ ਤਿਆਰ ਕਾਕਟੇਲਾਂ ਤੇ ਵੱਡੇ ਪੈਕ ਜਿਹੜੇ ਆਕਾਰਾਂ ਨੂੰ ਵੀ ਵੇਚਣ ਦੇ ਯੋਗ ਹੋਣਗੇ। ਪੰਜ ਸਤੰਬਰ ਤੋਂ ਬਾਅਦ ਯੋਗ convenience store beer, cider, wine ਅਤੇ ਪੀਣ ਦੇ ਲਈ ਇਹ ਤਿਆਰ ਕਾਕਟੇਲ ਵੇਚਣ ਦੇ ਯੋਗ ਹੋਣਗੇ ਅਤੇ ਇਕੱਤੀ ਅਕਤੂਬਰ ਤੋਂ ਬਾਅਦ ਸਾਰੇ ਰਿਟੇਲ ਸਟੋਰ ਅਤੇ ਵੱਡੇ ਸੁਪਰ ਸਟੋਰ ਵੱਡੇ ਪੈਕ ਆਕਾਰਾਂ ਸਮੇਤ ਉਹਨਾਂ ਉਤਪਾਦਾਂ ਨੂੰ ਵੇਚ ਸਕਦੇ ਨੇ। ਵਿੱਤ ਮੰਤਰਾਲਾ, ਜੋ ਕਿ ਐਲ ਸੀ ਬੀ ਓ ਲਈ ਜ਼ਿੰਮੇਵਾਰ ਹੈ, ਦੇ ਬੁਲਾਰੇ ਨੇ ਕਿਹਾ ਕਿ ਸੰਭਾਵੀ ਹੜਤਾਲ ਗਾਹਕਾਂ ਨੂੰ ਨੁਕਸਾਨ ਪਹੁੰਚਾਵੇਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।